ਦਾ ਪ੍ਰਗਟ ਦਿਵਸ ਵਿਆਨਾ ਦੀ ਧਰਤੀ ਤੇ ਇਸ ਆਪਾਂ ਭਵਨ ਚ ਮਨਾ ਰਹੇ ਹੈਗੇ ਆ। ਸਭ ਤੋਂ ਪਹਿਲਾਂ ਅਸੀਂ ਸਾਰਿਆਂ ਨੂੰ ਸ਼ੁਭਕਾਮਨਾ ਦਿੰਦੇ ਆ ਕਿ ਸੱਚੇ ਪਾਤਸ਼ਾਹ ਪ੍ਰਭੂ ਵਾਲਮੀਕ ਮਹਾਰਾਜ ਜੀ ਸਾਡੇ ਤੇ ਇੱਦਾਂ ਹੀ ਕਿਰਪਾ ਕਰੇ, ਅਸੀਂ ਇਸੇ ਤਰ੍ਹਾਂ ਗੁਰੂ ਜੀ ਦਾ ਦਿਵਸ ਮਨਾਉਂਦੇ ਰਹੀਏ, ਸੇਵਾ ਕਰਦੇ ਰਹੀਏ। ਸਾਧ ਸੰਗਤ ਜੀ, ਦੇਖੋ, ਸੇਵਾ ਤਾਂ ਪ੍ਰਭੂ ਵਾਲਮੀਕ ਮਹਾਰਾਜ ਜੀ ਨੇ ਕਰਾਣੀ ਹੈ ਤੇ ਆਪਾਂ ਕਰਨੀ ਹੈ, ਕਿਉਂਕਿ ਸਾਡੇ ਗੁਰੂ ਜੀ ਕਹਿੰਦੇ ਸੀਗੇ, "ਪ੍ਰਗਟ ਭੈ ਕਿਰਪਾਲ ਦਿਆਲ, ਅਤਿ ਕਿਰਪਾਲ ਦਿਆਲ, ਦਇਆ ਕਰੀ ਨਿਜ ਦਾਸ ਪੇ, ਦਰਸਾਇਆ ਨਿਜ ਰੂਪ, ਵਾਲਮੀਕੀ ਪਾਲੀਐ ਇਹ ਪਦ ਪਰਮ ਅਨੂਪ।" ਜਦੋਂ ਇਸ ਧਰਤੀ ਤੇ ਸਾਧ ਸੰਗਤ ਜੀ ਸਵਾਮੀ ਜੀ ਦਾ ਵਾਸ ਹੋਇਆ, ਇਸ ਧਰਤੀ ਤੇ ਭਾਰਦਵਾਜ ਜੀ ਨੇ, ਰਾਜਾ ਅਸ਼ਟਨੇਮੀ ਵਰਗੇ ਮਹਾਂਪੁਰਖਾਂ ਨੇ ਗੁਰੂ ਜੀ ਨੂੰ ਯਾਦ ਕੀਤਾ ਤੇ ਮਹਾਰਾਜ ਜੀ ਦਾ ਇਸ ਧਰਤੀ ਤੇ ਅਵਤਰਨ ਹੁਆ। ਸਾਧ ਸੰਗਤ ਜੀ, ਕਾਹਦੇ ਵਾਸਤੇ? ਇਹਨਾਂ ਭੁੱਲੇ ਭਟਕੇ ਲੋਕਾਂ ਨੂੰ ਗਿਆਨ ਦਾ ਦੀਪਕ ਦਿਖਾਉਣ ਵਾਸਤੇ, ਇਹ ਗਿਆਨ ਦਾ ਚਾਨਣਾ ਦੇਣ ਵਾਸਤੇ, ਇਸ ਧਰਤੀ ਦੇ ਹਨੇਰੇ ਨੂੰ ਦੂਰ ਕਰਨ ਵਾਸਤੇ ਮਹਾਰਾਜ ਜੀ ਨੇ ਇਸ ਧਰਤੀ ਤੇ ਰੋਸ਼ਨੀ ਦਾ ਥੰਮ੍ਹ ਲਿਆਂਦਾ। ਸਾਧ ਸੰਗਤ ਜੀ, ਪ੍ਰਭੂ ਵਾਲਮੀਕ ਜੀ ਮਹਾਰਾਜ ਜੀ ਨੇ ਜਿੰਨੀ ਬਾਣੀ ਲਿਖੀ, ਜਿੰਨੇ ਵਿਚਾਰ ਲਿਖੇ, ਜਿੰਨੀ ਵਿੱਦਿਆ ਲਿਖੀ, ਤੇ ਸਾਧ ਸੰਗਤ ਜੀ, ਜੇ ਉਹਦੇ ਤੇ ਝਾਤ ਮਾਰੀਏ, ਧੰਨ ਗੁਰੂ ਰਵਿਦਾਸ ਮਹਾਰਾਜ ਜ਼ਿਕਰ ਕਰਦੇ ਐ, "ਖਟ ਕਰਮ ਕੁਲ ਸੁਜੁਗਤ ਹਰ ਭਗਤ ਹਿਰਦੇ ਨਾਹੀ।" ਭਾਵੇਂ ਅਸੀਂ ਸਾਰੇ ਵੇਦ ਪੜ੍ਹੀਏ, ਸਾਰੇ ਕਰਮ ਕਾਂਡ ਕਰੀਏ, ਸਾਰੀਆਂ ਰੀਤੀ ਰਿਵਾਜਾਂ ਨੂੰ ਮੰਨੀਏ, ਤੇ ਜੇਕਰ ਸਾਡੇ ਵਿੱਚ ਦਇਆ ਨਹੀਂ ਹੈਗੀ, ਤੇ ਮਹਾਰਾਜ ਕਹਿੰਦੇ ਫਿਰ ਅਸੀਂ ਕੁਛ ਵੀ ਨਹੀਂ ਹੈਗੇ। ਮਹਾਰਾਜ ਸਤਿਗੁਰੂ ਰਵਿਦਾਸ ਮਹਾਰਾਜ ਕਹਿੰਦੇ, "ਖਟ ਕਰਮ ਕੁਲ ਸੁਜੁਗਤ ਹਰ ਭਗਤ ਹਿਰਦੇ ਨਾਹੀ, ਚਰਨਾ ਬਿੰਦ ਨਾ ਕਥਾ ਭਾਵੇ, ਸਪੁੱਛ ਤੁਲ ਸਮਾਹੀ।" ਭਾਵ ਕਿ ਜਿਨ੍ਹਾਂ ਨੂੰ ਮਹਾਰਾਜ ਦੀ ਕਥਾ ਨਹੀਂ ਚੰਗੀ ਲੱਗਦੀ, ਵਿਚਾਰ ਨਹੀਂ ਚੰਗੇ ਲੱਗਦੇ, ਤੇ ਸਾਧ ਸੰਗਤ ਜੀ ਕਹਿੰਦੇ, ਮਹਾਰਾਜ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਬਾਣੀ ਉਹਨਾਂ ਦੇ ਹਿਰਦੇ ਕਿੱਦਾਂ ਵਾਸ ਕਰ ਸਕਦੀ ਹੈ? ਨਹੀਂ ਕਰ ਸਕਦੀ। ਇਸ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਚਨ ਉਚਾਰੇ ਹੈ, "ਰੇ ਮਨ ਚੇਤ ਅਚੇਤ ਕਾਹੇ ਬਾਲਮੀਕੇ ਦੇਖ।" ਭਾਵ ਕਿ ਗੁਰੂ ਰਵਿਦਾਸ ਮਹਾਰਾਜ ਨੇ ਵੀ ਕਿਹਾ ਕਿ ਸਾਨੂੰ ਪ੍ਰਭੂ ਵਾਲਮੀਕ ਜੀ ਮਹਾਰਾਜ ਨੂੰ ਦੇਖਣਾ ਚਾਹੀਦਾ ਹੈ, ਉਹਨਾਂ ਦੇ ਸਦ ਵਿਚਾਰਾਂ ਨੂੰ ਸੁਣਨਾ ਚਾਹੀਦਾ ਹੈ, ਵਿਚਾਰਾਂ ਤੇ ਅਮਲ ਕਰਨਾ ਚਾਹੀਦਾ ਹੈ, ਫੇਰ ਹੀ ਅਸੀਂ ਚੰਗੇ ਇਨਸਾਨ ਹਾਂ। ਸਾਧ ਸੰਗਤ ਜੀ, ਸਾਡੇ ਨਾਲੋਂ ਤਾਂ ਫਿਰ ਪਸ਼ੂ ਭੈੜੇ ਚੰਗੇ ਹੈਗੇ, ਜਿਹੜੇ ਸਾਧ ਸੰਗਤ ਜੀ ਰੋਟੀ ਖਾਂਦੇ, ਦੁੱਧ ਦਿੰਦੇ ਹੈਗੇ ਆ।
ਇਸ ਕਰਕੇ ਜੇਕਰ ਅਸੀਂ ਮਨੁੱਖ ਹੈਗੇ ਹਾਂ ਤੇ ਸਾਡਾ ਜੀਵਨ ਇਹ ਹੀ ਨਹੀਂ ਹੈ ਸਾਧ ਸੰਗਤ ਜੀ ਕਿ ਅਸੀਂ ਸੰਸਾਰ ਤੇ ਜਨਮ ਲਿਆ ਤੇ ਲੈ ਕੇ ਸਾਡੇ ਤੋਂ ਪਹਿਲਾਂ ਵੀ ਹਜ਼ਾਰਾਂ ਲੋਕ ਇਹ ਧਰਤੀ ਤੇ ਆਏ ਤੇ ਚਲੇ ਗਏ, ਪਰ ਜਿਹੜੇ ਸਮਾਜ ਤੇ ਕੁਝ ਕਰਕੇ ਗਏ, ਜਿਸ ਤਰ੍ਹਾਂ ਆਪਾਂ ਸਾਡੇ ਇੱਥੇ ਦੁੱਗਲ ਸਾਹਿਬ ਬੋਲ ਕੇ ਗਏ ਕਿ ਡਾਕਟਰ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਵਾਲਮੀਕ ਮਹਾਰਾਜ ਜੀ ਦੇ ਇਸ ਪ੍ਰੇਮਾਮਈ ਗਿਆਨ ਨੂੰ ਹਾਸਲ ਕੀਤਾ, ਜਿਨ੍ਹਾਂ ਨੇ ਸਮਝਿਆ ਕਿ ਮੈਂ ਆਪਣੇ ਸਮਾਜ ਵਾਸਤੇ, ਆਪਣੇ ਬੱਚਿਆਂ ਵਾਸਤੇ, ਆਪਣੀ ਕੌਮ ਲਈ ਕੁਝ ਕਰਕੇ ਜਾਣਾ ਹੈ। ਜਾਣਾ ਸਾਧ ਸੰਗਤ ਜੀ ਸਾਰਿਆਂ ਨੇ ਹੀ ਹੈ ਸਾਧ ਸੰਗਤ ਜੀ, ਚਾਹੇ ਕੋਈ ਇੱਥੇ ਵੱਡਾ ਹੋਵੇ ਤੇ ਚਾਹੇ ਕੋਈ ਛੋਟਾ ਹੋਵੇ, ਚਾਹੇ ਔਰੰਗਜ਼ੇਬ ਹੋਵੇ, ਚਾਹੇ ਅਕਬਰ ਬਾਦਸ਼ਾਹ ਹੋਵੇ। ਦੇਖੋ ਆਪਣੇ ਘਰ ਵਾਲੀ ਦੇ ਨਾਂ ਤੇ ਕਿੱਡਾ ਵੱਡਾ ਕਿਲ੍ਹਾ ਬਣਾ ਕੇ ਗਿਆ ਉਹ, ਕਿੱਡਾ ਵੱਡਾ ਤਾਜ ਮਹਿਲ ਬਣਾ ਕੇ ਗਿਆ, ਲੱਖਾਂ ਲੋਕ ਉਹਨੂੰ ਦੇਖਣ ਜਾਂਦੇ ਆ ਸਾਧ ਸੰਗਤ ਜੀ। ਪਰ ਸਾਧ ਸੰਗਤ ਜੀ ਵਿਚਾਰ ਹੈ, ਜਾਣਾ ਉਹਨਾਂ ਨੂੰ ਵੀ ਪਿਆ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਸ਼ਾਇਦ ਅੱਜ ਅਸੀਂ ਦੇਖਦੇ ਹਾਂ ਪੈਰਿਸ ਦੀ ਸਭਾ ਵਾਲਮੀਕ ਮੰਦਰ ਬਣਾਉਣ ਦੀ ਤਿਆਰੀ 'ਚ ਆਈ ਹੋਈ ਹੈ। ਮੈਂ ਉੱਥੇ ਬਰੇਸ਼ੀਆ ਵੀ ਦੇਖਿਆ ਸੀਗਾ, ਇਹਨਾਂ ਦਾ ਬੋਰਡ ਲੱਗਾ ਕਿ ਵਾਲਮੀਕ ਮੰਦਰ ਬਣਾਉਣ ਵਾਸਤੇ ਕਰ ਰਹੇ ਹੈਗੇ ਆ। ਮੈਨੂੰ ਇੱਕ ਘਟਨਾ ਯਾਦ ਆਉਂਦੀ ਹੈ ਧੰਨ ਗੁਰੂ ਗਿਆਨਨਾਥ ਜੀ ਮਹਾਰਾਜ ਦੇ ਗੁਰੂ ਸਤਿਗੁਰੂ ਮੁੰਸ਼ੀ ਨਾਥ ਮਹਾਰਾਜ ਦੀ। ਸਤਿਗੁਰੂ ਮੁੰਸ਼ੀ ਨਾਥ ਇੱਕ ਵਾਲਮੀਕੀ ਪਰਿਵਾਰ, ਪੰਡਤਾਂ ਦੇ ਪਰਿਵਾਰ, ਜਿਹੜੇ ਵਾਲਮੀਕਾਂ ਦੇ ਪਰਿਵਾਰਾਂ ਵਿੱਚੋਂ ਸਨ। ਕਿਸੇ ਸਮੇਂ ਦੇ ਵਿੱਚ ਜਦੋਂ ਮੁੰਸ਼ੀ ਨਾਥ ਮਹਾਰਾਜ ਜੀ ਕਹਿੰਦੇ ਪੜ੍ਹਿਆ ਕਰਦੇ ਸਨ, ਪੜ੍ਹਦੇ ਕਿੱਥੇ ਸਨ ਸਾਧ ਸੰਗਤ ਜੀ? ਉਹਨਾਂ ਟਾਈਮਾਂ ਦੇ ਵਿੱਚ ਕੁਛ ਆਰੀਆ ਸਕੂਲ ਹੁੰਦੇ ਸੀਗੇ, ਕੁਛ ਸ਼ਿਵ ਵਿਦਿਆਲੇ ਹੁੰਦੇ ਸੀਗੇ ਜਿਨ੍ਹਾਂ ਦੇ ਵਿੱਚ ਪੜ੍ਹਾਇਆ ਜਾਂਦਾ ਸੀਗਾ, ਕੁਛ ਗੁਰਦੁਆਰੇ ਵੀ ਹੁੰਦੇ ਸੀਗੇ ਛੋਟੇ ਮੋਟੇ, ਉਹਨਾਂ 'ਚ ਵੀ ਪੜ੍ਹਾਇਆ ਜਾਂਦਾ ਸੀਗਾ। ਮਾਤਾ ਇੱਕ ਦਿਨ ਬੋਲਦੀ ਹੈ ਕਿ ਆਪਾਂ ਵਾਲਮੀਕੀ ਉਹਨਾਂ ਪੰਡਤਾਂ ਵਿੱਚੋਂ ਆ ਜਿਹੜੇ ਵਾਲਮੀਕੀ ਭਗਵਾਨ ਨੂੰ ਮੰਨਦੇ ਆ। ਪੁੱਤਰਾ, ਮੇਰੀ ਇੱਛਾ ਹੈ ਕਿ ਮੈਂ ਚਾਹੁੰਦੀ ਹਾਂ ਆਪਣੇ ਗੁਰੂ ਦਾ ਮੰਦਿਰ ਬਣਾਈਏ, ਪਰ ਗਰੀਬੀ ਬਹੁਤ ਹੈਗੀ ਹੈ, ਜਲਤ ਵੀ ਬਹੁਤ ਹੈ, ਤੁਹਾਨੂੰ ਵੀ ਪੜ੍ਹਾਉਣਾ ਹੈਗਾ ਤੇ ਫਿਰ ਕਿੱਦਾਂ ਬਣੂਗਾ ਹੈਗਾ? ਕਹਿੰਦੇ ਮੇਰੇ ਪਿਤਾ ਵੀ ਜਿਹੜੇ ਸਨ ਉਹ ਵਾਲਮੀਕ ਮਹਾਰਾਜ ਨੂੰ ਮੰਨਦੇ ਸਨ। ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਨੇ, ਇੱਕ ਵਾਰੀ ਦੀ ਗੱਲ ਹੈ, ਮੋਗਾ ਦੇ ਵਿੱਚ ਇੱਕ ਪੱਤੋ ਪਿੰਡ ਪੈਂਦਾ ਹੈ। ਸਾਧ ਸੰਗਤ ਜੀ, ਆਪਾਂ ਘਟਨਾ ਜਿਹੜੀ ਵਾਕਿਆ ਉਹਦੇ ਤੇ ਗੱਲ ਕਰ ਰਹੇ ਹਾਂ। ਉੱਥੇ ਬਾਬਾ ਚਾਂਦੀ ਨਾਥ ਜੀ ਮਹਾਰਾਜ ਜਿਹੜੇ ਵਾਲਮੀਕੀ ਬਹੁਤ ਗਰੀਬ ਪਰਿਵਾਰ ਵਿੱਚੋਂ ਸੀ ਆਏ ਸੀਗੇ, ਪਰ ਸਾਧ ਸੰਗਤ ਜੀ ਹੈ ਬਹੁਤ ਕਰਨੀ ਵਾਲੇ ਸੀਗੇ। ਉਹਨਾਂ ਦੇ ਵਿੱਚ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਦਾ ਕੋਈ ਵਾਸਾ ਸੀਗਾ। ਬੜੇ ਬੜੇ ਬ੍ਰਾਹਮਣ, ਆਚਾਰੀਆ, ਪੰਡਤ, ਬੜੇ ਬੜੇ ਰਜਵਾੜੇ ਉਹਨੂੰ ਨਮਸਕਾਰ ਕਰ ਰਹੇ ਸਨ।
ਤੇ ਕਹਿੰਦੇ ਕਿ ਇਹ ਵਾਲਮੀਕ ਪਰਿਵਾਰ ਨਾਲ ਸੰਬੰਧਿਤ ਹੈਗੇ। ਤੇ ਕਹਿੰਦੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਵੀ ਉੱਥੇ ਜਾ ਕੇ ਉਹਨਾਂ ਦੀ ਸੇਵਾ 'ਚ ਲੱਗ ਗਏ। ਮਹਾਰਾਜ ਨੇ ਉਹਦਾ ਨਾਮ ਵੀ ਮੁਨਸ਼ੀ ਨਾਥ ਰੱਖਤਾ, ਕਿਉਂਕਿ ਪੜ੍ਹਿਆ ਲਿਖਿਆ ਸੀਗਾ। ਉਹਨਾਂ ਟਾਈਮਾਂ ਤਾਂ ਆਪਣੇ ਲੋਕ ਕਿੱਥੇ ਪੜ੍ਹੇ ਲਿਖੇ ਮਿਲਦੇ ਸੀ, ਸਨ 17-18 ਦੇ ਵਿੱਚ ਨਹੀਂ ਸੀ ਮਿਲਦੇ। ਸਾਡੇ ਲੋਕਾਂ ਨੂੰ ਪੜ੍ਹਨ ਪੁੜ੍ਹਨ ਦਾ ਵੈਸੇ ਦਿੱਤਾ ਵੀ ਨਹੀਂ ਜਾਂਦਾ ਸੀਗਾ। ਉੱਦਾਂ ਵੀ ਇਹਨਾਂ ਦਾ ਸ਼ੌਂਕ ਅੱਜ ਵੀ ਨਹੀਂ ਹੈਗਾ ਪੜ੍ਹਨ ਲਿਖਣ ਵਾਲੇ ਪਾਸੇ, ਤਾਂ ਅੱਜ ਵੀ ਅਸੀਂ ਬਹੁਤ ਘੱਟ ਹੀ ਸੋਚਦੇ ਹਾਂ ਕਿ ਅਸੀਂ ਪੜ੍ਹੀਏ ਲਿਖੀਏ, ਚੰਗੇ ਇਨਸਾਨ ਬਣੀਏ, ਚੰਗੀ ਜ਼ਿੰਦਗੀ ਬਤੀਤ ਕਰੀਏ, ਚੰਗੇ ਸਾਡੇ ਘਰ ਹੋਣ, ਸਾਡੇ ਬੱਚੇ ਜਿਹੜੇ ਅਫਸਰ ਲੱਗਣ ਹੈਗਾ। ਇਹ ਅਜੇ ਵੀ ਸਾਡੇ ਵਿੱਚ ਇੰਨੀ ਵੱਡੀ ਸੋਚ ਨਹੀਂ ਹੈਗੀ ਸਾਧ ਸੰਗਤ। ਪਰ ਉਹਨਾਂ ਨੇ ਸਾਧ ਸੰਗਤ ਜੀ ਉਹਨਾਂ ਮਹਾਂਪੁਰਸ਼ਾਂ ਨਾਲ ਜੁੜ ਗਏ। ਜੁੜਨ ਤੋਂ ਬਾਅਦ ਉਹਨਾਂ ਨੇ ਪੂਰੇ ਭਾਰਤ ਦਾ ਭ੍ਰਮਣ ਕੀਤਾ, ਕਈ ਤੀਰਥਾਂ ਤੇ ਗਏ। ਇੱਕ ਵਾਰ ਦੀ ਗੱਲ ਹੈ, ਉਹਨਾਂ ਨੇ ਵਾਲਮੀਕ ਮਹਾਰਾਜ ਦਰਸ਼ਨ ਦਿਦਾਰੇ ਕੀਤੇ। ਇੱਕ ਵਾਰ ਦੀ ਗੱਲ ਹੈ, ਇਲਾਹਾਬਾਦ ਦੇ ਵਿੱਚ ਸਾਧ ਸੰਗਤ ਜੀ, ਇਲਾਹਾਬਾਦ ਦੇ ਵਿੱਚ ਇੱਕ ਤੀਰਥ ਹੈ ਜਿਹਨੂੰ ਕੁੰਭ ਦਾ ਮੇਲਾ ਕਹਿੰਦੇ ਆ। ਉਸ ਸਥਾਨ ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਖੋਜ ਕਰਦੇ ਕਰਦੇ ਵਾਲਮੀਕ ਮਹਾਰਾਜ ਜੀ ਪਹੁੰਚੇ। ਕਹਿੰਦੇ ਉੱਥੇ ਇੱਕ ਬਹੁਤ ਪੁਰਾਣਾ ਪੰਡਤਾਂ ਦਾ ਪਰਿਵਾਰ ਉਹਨਾਂ ਨੂੰ ਮਿਲਿਆ, ਜਿਹਦਾ ਨਾਮ ਪੰਡਤ ਮੋਤੀ ਲਾਲ ਜੀ ਹੈ। ਤੇ ਉਹਦੀ ਘਰ ਵਾਲੀ ਕਸਤੂਰਾ ਬਾਈ ਹੈਗੀ ਹੈ। ਤੇ ਕਿਸੇ ਨੇ ਦੱਸਿਆ ਕਿ ਬਾਬਾ ਮੁਨਸ਼ੀ ਨਾਥ ਬੜੇ ਵੱਡੇ ਕਰਨੀ ਵਾਲੇ ਬਾਬੇ ਹੈਗੇ ਆ, ਇਹ ਜੋ ਕਹਿੰਦੇ ਉਹ ਹੋ ਜਾਂਦਾ ਹੈ। ਤੇ ਕਹਿੰਦੇ ਆਪਣੇ ਘਰ ਵਾਲੇ ਨੂੰ ਕਹਿੰਦਾ ਹੈ ਕਿ ਬਈ ਆਪਾਂ ਇਹਨਾਂ ਬਾਬਿਆਂ ਨੂੰ ਮੱਥਾ ਟੇਕੀਏ, ਕੋਈ ਮੰਗ ਹੀ ਮੰਗੀਏ ਇਹਨਾਂ ਤੋਂ ਹੈਗਾ, ਸਾਡੇ ਬੱਚਾ ਹੀ ਹੋ ਜਾਵੇ। ਕਹਿੰਦੇ ਮੰਗ ਕਰਦੇ ਆ ਮੁਨਸ਼ੀ ਨਾਥ ਮਹਾਰਾਜ ਦੇ ਤੋਂ ਕਿ ਮਹਾਰਾਜ, ਸਾਡੇ ਕੋਈ ਪਰਿਵਾਰ 'ਚ ਬੱਚਾ ਹੋ ਜਾਵੇ, ਸਾਡਾ ਕਾਰੋਬਾਰ ਬਹੁਤ ਵੱਡਾ ਹੈ, ਸਾਡਾ ਘਰ ਬਹੁਤ ਵੱਡਾ ਹੈਗਾ, ਵੱਡੇ ਖਾਨਦਾਨ ਨਾਲ ਸਾਡੇ ਸੰਬੰਧ ਹੈਗੇ ਹੈ ਤੇ ਸਾਡੇ ਔਲਾਦ ਨਹੀਂ ਹੈਗੀ, ਕੋਈ ਬੱਚਾ ਹੀ ਹੋ ਜਾਵੇ, ਸਾਡੇ ਲਈ ਅਰਦਾਸ ਕਰੋ। ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਉਦੋਂ ਵਾਲਮੀਕ ਮੰਦਿਰ 'ਚ ਸੇਵਾ ਕਰਿਆ ਕਰਦੇ ਸੀ। ਇਲਾਹਾਬਾਦ ਵਾਲਮੀਕ ਮੰਦਿਰ 'ਚ ਉਹ ਰੋਜ਼ ਸ਼ਾਮ ਆਰਤੀ ਅਰਦਾਸ ਕਰਿਆ ਕਰਦੇ ਸੀ। ਤੇ ਮਹਾਰਾਜ ਸਤਿਗੁਰੂ ਮੁਨਸ਼ੀ ਨਾਥ ਜੀ ਕਹਿੰਦੇ ਆ, ਪੰਡਤ ਜੀ, ਤੁਸੀਂ ਵੀ ਸੇਵਾ ਕਰਿਆ ਕਰੋ, ਮੈਂ ਤੇ ਇੱਥੋਂ ਜੋ ਕੁਛ ਲਿਆ ਇੱਥੋਂ ਹੀ ਲਿਆ ਹੈਗਾ, ਤੁਸੀਂ ਵੀ ਸੇਵਾ ਕਰਿਆ ਕਰੋ। ਤੇ ਕਹਿੰਦੇ ਪੰਡਤ ਜੀ ਦੇ ਘਰ ਵਾਲੀ ਰੋਜ਼ ਝਾੜੂ ਮਾਰਨਾ, ਸਫਾਈ ਕਰਨੀ। ਇੱਕ ਦਿਨ ਮਹਾਰਾਜ ਕਹਿੰਦੇ ਆ ਕਿ ਕਹਿੰਦੇ, ਮੋਤੀ ਲਾਲ, ਤੇਰਾ ਤਾਂ ਘਰ ਹੀ ਬੜਾ ਛੋਟਾ ਜਿਹਾ ਹੈਗਾ, ਤੇਰਾ ਕਾਰੋਬਾਰ ਵੀ ਐਵੇਂ ਹੀ ਹੈਗਾ, ਕੁਛ ਵੀ ਨਹੀਂ ਹੈਗਾ। ਕਹਿੰਦੇ ਕਿਉਂ? ਕਹਿੰਦਾ ਮੈਨੂੰ ਰਾਤੀ ਵਾਲਮੀਕ ਮਹਾਰਾਜ ਦਰਸ਼ਨ ਦਿਦਾਰੇ ਹੋਏ ਐ, ਤੇਰੇ ਘਰੇ ਜਿਹੜਾ ਬੇਟਾ ਪੈਦਾ ਹੋਣਾ ਹੈ ਉਹ ਸਾਰਾ ਦੇਸ਼ ਸਾਂਭ ਸਕਦਾ ਹੈ, ਸਾਰਾ ਦੇਸ਼ ਦਾ ਦੇਸ਼ ਕੰਟਰੋਲ ਕਰ ਸਕਦਾ ਹੈ, ਮੈਨੂੰ ਅਨੁਭਵ ਹੋਇਆ ਹੈ। ਤੇ ਪੰਡਤ ਜੀ ਬਾਬਾ ਜੀ ਦੇ ਚਰਨਾਂ 'ਚ ਮੱਥਾ ਟੇਕਦੇ ਐ, ਵਾਰ-ਵਾਰ ਨਮਸਕਾਰ ਕਰਦੇ ਐ। ਸੱਚੀ ਮੁੱਚੀ ਉਹਨਾਂ ਦੇ ਘਰੇ ਬੇਟਾ ਪੈਦਾ ਹੋਇਆ। ਵਿਚਾਰ ਹੈਗੀ ਹੈ ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਨੂੰ ਯਾਦ ਆਉਂਦੀ ਹੈ ਗੱਲ ਕਿ ਮੇਰੀ ਮਾਤਾ ਕਦੇ ਕਹਿੰਦੀ ਸੀ ਵਾਲਮੀਕ ਭਗਵਾਨ ਦਾ ਮੰਦਿਰ ਬਣਾਉਣਾ ਹੈ। ਤੇ ਸਤਿਗੁਰੂ ਗਿਆਨਨਾਥ ਜੀ ਮਹਾਰਾਜ ਵੀ ਗੁਰੂ ਦੀ ਖੋਜ ਕਰਦੇ ਕਰਦੇ ਉੱਥੇ ਕਿਤੇ ਪਹੁੰਚਦੇ ਐ।
ਤੇ ਕਹਿੰਦੇ ਬੜੇ ਸਾਲ ਹੋ ਗਏ, ਲੰਮਾ ਟਾਈਮ ਹੋ ਗਿਆ, ਸਾਨੂੰ ਕੋਈ ਮਿਲਿਆ ਨਹੀਂ ਜਿਹਨੂੰ ਮੈਂ ਗੁਰੂ ਧਾਰਨ ਕਰਾਂ, ਮੇਰੇ ਜੀਵਨ ਨੂੰ ਸਵਾਰ ਸਕੇ। ਮੈਂ ਚਾਹੁੰਦਾ ਮੇਰਾ ਜੀਵਨ ਵੀ ਚੰਗਾ ਹੋਵੇ, ਸਵਾਰਿਆ ਜਾਵੇ। ਤੇ ਕਹਿੰਦੇ ਮੈਂ ਇੱਕ ਵਾਲਮੀਕੀ ਬਾਬਾ ਦੇਖਿਆ ਹੈਗਾ, ਮੈਨੂੰ ਮਿਲਿਆ, ਔਰ ਜਿਨ੍ਹਾਂ ਦੇ ਦਰ ਦੀ ਸੇਵਾ ਮੈਂ ਮੋਤੀ ਲਾਲ ਵਰਗੇ ਵੱਡੇ ਬ੍ਰਾਹਮਣ ਜਿਹੜੇ ਸਨ, ਉਹਨਾਂ ਦੇ ਝਾੜੂ ਮਾਰਦੇ ਦੇਖੇ ਦਰਬਾਰ ਦੇ, ਵਾਲਮੀਕ ਮਹਾਰਾਜ ਦੇ, ਜਿਸ ਮੰਦਰ 'ਚੋਂ ਸੇਵਾ ਕਰਦੇ ਆ। ਤੇ ਮਹਾਰਾਜ ਨੇ ਗੱਲ ਸੁਣੀ ਤੇ ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਦੇ ਚਰਨਾਂ ਵਿੱਚ ਸ਼ੇਖੂਪੁਰ ਦੇ ਵਿੱਚ ਆ ਜਾਂਦੇ ਆ। ਤੇ ਸ਼ੇਖੂਪੁਰ ਦੇ ਵਿੱਚ ਆ ਜਾਂਦੇ ਆ ਤੇ ਸਾਧ ਸੰਗਤ ਜੀ, ਸਤਿਗੁਰੂ ਕੋਲੇ ਆ ਕੇ ਸੇਵਾ ਕਰਦੇ ਆ, ਬੇਨਤੀਆਂ ਕਰਦੇ ਆ, ਸਾਡੇ ਤੇ ਵੀ ਕੋਈ ਕਿਰਪਾ ਕਰ ਦਿਓ ਮਹਾਰਾਜ, ਅਸੀਂ ਵੀ ਖੋਜ ਕਰਦੇ ਹਾਂ, ਵਾਲਮੀਕ ਮਹਾਰਾਜ ਦੀ ਸੇਵਾ ਕਰਦੇ ਹਾਂ, ਸਾਡੇ ਨਿਮਾਣਿਆਂ ਨੂੰ ਕੋਈ ਮਾਣ ਮਿਲ ਜਾਵੇ। ਮਹਾਰਾਜ ਕਹਿੰਦੇ ਅਸੀਂ ਵੀ ਸੇਵਾ ਕਰਦੇ, ਤੁਸੀਂ ਵੀ ਸੇਵਾ ਕਰੋ। ਮਹਾਰਾਜ ਕਹਿੰਦੇ ਬਰਤਨ ਧੋਂਦੇ ਆ ਤੇ ਮਹਾਰਾਜ ਰੋਟੀਆਂ ਪਕਾਉਂਦੇ ਆ ਤੇ ਬਹੁਤ ਸੇਵਾ ਕਰਦੇ ਮਹਾਰਾਜ ਸਤਿਗੁਰੂ ਗਿਆਨਨਾਥ ਜੀ ਮਹਾਰਾਜ। ਇੱਕ ਦਿਨ ਮਹਾਰਾਜ ਮੁਨਸ਼ੀ ਨਾਥ ਮਹਾਰਾਜ ਕਹਿੰਦੇ ਆ ਕਿ ਉਹ ਨੰਗੇ ਹੈਗੇ, ਜਿਹੜੇ ਪਤੀਲੇ ਮਹਾਰਾਜ ਧੋ ਕੇ ਰੱਖਦੇ ਆ ਤੇ ਉਹਨਾਂ ਪਤੀਲਿਆਂ ਦੇ ਵਿੱਚੋਂ ਉਹਨਾਂ ਨੂੰ ਵਾਲਮੀਕ ਮਹਾਰਾਜ ਦੀ ਮੂਰਤ ਨਜ਼ਰ ਆਈ। ਤੇ ਮਹਾਰਾਜ ਪੁੱਛਦੇ, ਕਿੱਥੋਂ ਆਏ ਹੋ ਤੁਸੀਂ? ਕਹਿੰਦੇ ਅਸੀਂ ਅੰਮ੍ਰਿਤਸਰ ਤੋਂ ਆਏ ਹਾਂ ਜੀ। ਕਹਿੰਦੇ ਉੱਥੇ ਕਿਤੇ ਵਾਲਮੀਕ ਮਹਾਰਾਜ ਦਾ ਕੋਈ ਸਥਾਨ ਲੱਗਦਾ ਮੈਨੂੰ। ਕਹਿੰਦੇ ਉੱਥੇ ਵਾਲਮੀਕ ਮਹਾਰਾਜ ਦਾ ਰਾਮ ਤੀਰਥ ਸਥਾਨ ਹੈ, ਜਿਹਨੂੰ ਵਾਲਮੀਕੀ ਤੀਰਥ ਕਹਿੰਦੇ, ਉੱਥੇ ਹੈ। ਕਹਿੰਦੇ ਆ, ਪੁੱਤਰਾ, ਮੇਰੀ ਇੱਕ ਮਾਂ ਕਹਿੰਦੀ ਸੀ ਦੀ ਕਿ ਉਸ ਸਥਾਨ ਤੇ ਵਾਲਮੀਕ ਮਹਾਰਾਜ ਦਾ ਮੰਦਿਰ ਬਣਾਉਣਾ ਹੈ, ਤੈਨੂੰ ਸਭ ਕੁਝ ਦੇ ਦਿਆਂਗੇ, ਸਾਰਾ ਕੁਝ ਤੈਨੂੰ ਮਿਲ ਜਾਏਗਾ, ਪਰ ਵਾਲਮੀਕ ਮਹਾਰਾਜ ਦਾ ਮੰਦਿਰ ਮੇਰੀ ਮਾਂ ਕਹਿੰਦੀ ਸੀ। ਤੇ ਸਾਧ ਸੰਗਤ ਜੀ, ਮਹਾਰਾਜ ਕਹਿੰਦੇ ਮੈਂ ਚੋਲਾ ਛੱਡ ਜਾਣਾ ਹੈ, ਪਰ ਮੰਦਿਰ ਮੇਰੀ ਮਾਂ ਦੀ ਇੱਛਾ ਸੀ ਦੀ, ਕਿੱਦਾਂ ਬਣੂਗਾ? ਕਹਿੰਦੇ ਮਹਾਰਾਜ ਮੰਦਿਰ ਜ਼ਰੂਰ ਬਣਾਵਾਂਗੇ, ਵਧੀਆ ਬਣਾਵਾਂਗੇ, ਸਾਰੀ ਦੁਨੀਆ 'ਚ ਢੋਲ ਵਜਾ ਕੇ ਵਜਾਵਾਂਗੇ, ਬਣਾਵਾਂਗੇ। ਜਿੰਨਾ ਚਿਰ ਜ਼ਿੰਦਗੀ ਰਹੀ ਹੈ ਸੰਘਰਸ਼ ਕਰਦੇ ਰਵਾਂਗੇ, ਇਹਨੂੰ ਬਣਾ ਕੇ ਹਟਾਂਗੇ। ਤੇ ਮਹਾਰਾਜ ਚਲੇ ਜਾਂਦੇ ਐ। ਸਤਿਗੁਰੂ ਮੁਨਸ਼ੀ ਨਾਥ ਮਹਾਰਾਜ ਦੇ ਬਚਨਾਂ ਨੂੰ ਮੰਨਦੇ ਹੋਏ ਗੁਰੂ ਗਿਆਨਨਾਥ 1950 ਦੇ ਵਿੱਚ ਇਸ ਸਥਾਨ ਤੇ ਆਉਂਦੇ ਐ। ਤੇ ਸਾਧ ਸੰਗਤ ਜੀ, ਆਉਂਦੇ ਆ, ਸੇਵਾ ਕਰਦੇ ਆ ਤੇ ਪੰਡਤ ਕੁੱਟ ਕੇ ਉਹਨੂੰ ਭਜਾ ਦਿੰਦੇ ਆ। ਫਿਰ ਮਹਾਰਾਜ ਆਉਂਦੇ ਆ, ਫਿਰ ਕੁੱਟਦੇ ਆ, ਫਿਰ ਆਉਂਦੇ ਆ ਮਹਾਰਾਜ। ਮਹਾਰਾਜ ਜਿੱਦ ਨਹੀਂ ਛੱਡਦੇ। ਇੱਕ ਦਿਨ ਕਹਿੰਦੇ ਆ ਮਹਾਰਾਜ ਡਿੱਗ ਪੈਂਦੇ ਆ ਤੇ ਮਹਾਰਾਜ ਅਫਸੋਸ ਕਰਦੇ ਆ ਕਿ ਮਹਾਰਾਜ ਅਸੀਂ ਕਿੱਦਾਂ ਬਣਾ ਲਵਾਂਗੇ, ਸਾਨੂੰ ਤਾਂ ਕੁੱਟਦੇ ਬਹੁਤ ਇੱਥੇ ਹੈਗਾ, ਸਾਡਾ ਹਾਲਾਤ ਇਦਾਂ ਦੇ ਕਰਦੇ ਆ, ਤੇ ਮਹਾਰਾਜ ਅਸੀਂ ਇਸ ਸਥਾਨ ਤੇ ਕਿੱਦਾਂ ਕਾਮਯਾਬ ਹੋਵਾਂਗੇ? ਤੇ ਕਹਿੰਦੇ ਜਦੋਂ ਡਿੱਗਦੇ ਆ, ਦਰਸ਼ਨ ਦਿਦਾਰੇ ਆਪਣੇ ਗੁਰੂ ਦੇ ਹੁੰਦੇ ਆ। ਮਹਾਰਾਜ ਕਹਿੰਦੇ ਹਿੰਮਤ ਨਹੀਂ ਹਾਰਦੇ, ਜਿਹੜੇ ਮਰਦ ਹੁੰਦੇ ਆ ਉਹ ਹਿੰਮਤਾਂ ਨਹੀਂ ਹਾਰਦੇ। ਮਰਦਾਂ ਦੇ ਅੱਗੇ ਕਹਿੰਦੇ ਦਰਿਆਵਾਂ ਦੇ ਬੰਨ੍ਹ ਮੁੜ ਜਾਂਦੇ ਆ ਜਿਹੜੇ ਮਰਦ ਹੁੰਦੇ ਆ, ਔਰ ਜਿਹੜੇ ਨਮਰਦ ਹੁੰਦੇ ਆ ਸਾਧ ਸੰਗਤ ਜੀ, ਉਹ ਤਾਂ ਨਾਲ ਹੀ ਨਹੀਂ ਲੰਘ ਸਕਦੇ। ਔਰ ਜਿਹੜੇ ਮਰਦ ਸੱਚੀ ਮੁੱਚੀ ਮਰਦ ਹੁੰਦੇ ਆ, ਉਹ ਦਰਿਆਵਾਂ ਦੇ ਰੁੱਖ ਮੋੜ ਦਿੰਦੇ ਆ, ਤਕਦੀਰਾਂ ਬਦਲ ਦਿੰਦੇ ਆ। ਮਹਾਰਾਜ ਕਹਿੰਦੇ ਜੁੱਗਾਂ ਨੂੰ ਪਲਟ ਦਿੰਦੇ ਆ। ਆਪਾਂ ਜਾਣਦੇ ਆ, ਆਪਾਂ ਦੇਖਦੇ ਹੀ ਆ ਕਿ ਸਾਹਮਣੇ ਆਪਣੇ ਗੌਤਮ ਰਿਸ਼ੀ ਨੇ ਸਾਰੇ ਯੁੱਗ ਪਲਟ ਦਿੱਤੇ ਹੈਗਾ, ਤਕਦੀਰਾਂ ਬਦਲ ਦਿੱਤੀਆਂ, ਸਮੇਂ ਨੂੰ ਚੇਂਜ ਕਰ ਦਿੱਤਾ, ਇਹ ਤਾਂ ਕੁਛ ਵੀ ਨਹੀਂ ਹੈਗਾ। ਤੇ ਮਹਾਰਾਜ ਦੀ ਇੱਕ ਹਕੀਕਤ ਗੱਲ ਸੁਣੀ ਉਹਨਾਂ ਨੇ, ਫਿਰ ਜਾ ਕੇ ਉੱਥੇ ਜਾ ਕੇ ਬੈਠੇ ਤੇ ਕੋਈ ਉਹਨਾਂ ਦੇ ਲਾਗੇ ਆਇਆ, ਕੋਈ ਆਇਆ ਨਹੀਂ ਆ। ਉਹ ਆਪਣੇ ਮਕਸਦ 'ਚ ਕਾਮਯਾਬ ਹੋਏ। ਵਿਚਾਰ ਹੈ ਸਾਧ ਸੰਗਤ ਜੀ, ਜਿਹੜੇ ਮੰਦਰ ਹੁੰਦੇ ਆ ਜਾਂ ਘਰ ਹੁੰਦੇ ਆ, ਉਹ ਔਰਤਾਂ ਸਾਂਭਦੀਆਂ ਨੇ। ਕਿਉਂਕਿ ਪ੍ਰਭੂ ਵਾਲਮੀਕ ਮਹਾਰਾਜ ਨੇ ਜਦੋਂ ਰਮਾਇਣ ਦੀ ਰਚਨਾ ਕੀਤੀ, ਉਹਨਾਂ ਨੇ ਇੱਕ ਸ਼ਲੋਕ ਲਿਖਿਆ, ਅੱਜ ਵੀ ਮੈਨੂੰ ਯਾਦ ਆਉਂਦਾ ਹੈ, "ਜਨਨੀ ਔਰ ਜਨਮ ਭੂਮੀ ਸਵਰਗ ਸੇ ਬੜ੍ਹਕਰ ਹੈ।" ਜਿਹੜੀ ਸਾਡੀ ਮਾਂ ਆ ਨਾ ਮਾਂ, ਉਹ ਸਰਗਾਂ ਤੋਂ ਵੀ ਸੋਹਣੀ ਹੈ। ਤੇ ਮਹਾਰਾਜ ਕਹਿੰਦੇ ਜਿਹੜੀ ਜਨਮ ਭੂਮੀ ਹੈਗੀ ਹੈ, ਉਹ ਚਾਹੇ ਸਾਧ ਸੰਗਤ ਝੁੱਗੀ ਹੋਵੇ, ਤੇ ਚਾਹੇ ਉਹ ਮਹਿਲ ਹੋਵੇ, ਤੇ ਚਾਹੇ ਉਹ ਚੁਬਾਰਾ ਹੋਵੇ, ਤੇ ਚਾਹੇ ਉਹ ਨਦੀ ਦਾ ਕਿਨਾਰਾ ਹੋਵੇ। ਸਾਧ ਸੰਗਤ ਜੀ, ਵਿਚਾਰ ਹੈ, ਸੀਤਾ ਮਾਤਾ ਨੇ ਜਨਮ ਦਿੱਤਾ ਬੱਚੇ ਨੂੰ, ਕਿੱਥੇ ਦਿੱਤਾ? ਸੰਤਾਂ ਦੀ ਝੁੱਗੀ ਦੇ ਵਿੱਚ। ਵਾਲਮੀਕ ਮਹਾਰਾਜ ਦੀ ਉਹ ਕੁਟੀਆ ਕੱਖਾਂ ਕਾਨਿਆਂ ਦੀ ਬਣੀ ਹੋਈ, ਜਿੱਥੇ ਸੀਤਾ ਦੇ ਬੇਟੇ ਲਵ ਨੇ ਜਨਮ ਲਿਆ। ਸੀਤਾ ਮਨ ਵਿੱਚ ਕਹਿੰਦੀ ਹੈ, ਮੈਂ ਰਾਜੇ ਦੀ ਰਾਣੀ, ਮਹਿਲਾਂ 'ਚ ਰਹਿਣ ਵਾਲੀ, ਲੱਖਾਂ ਲੋਕ ਮੇਰੀ ਸੇਵਾ ਕਰਨ ਵਾਲੇ, ਤੇ ਮੈਂ ਕਿੱਥੇ ਬੈਠੀ ਹਾਂ? ਮੈਂ ਇੱਕ ਕੁੱਲੀ 'ਚ ਬੈਠੀ ਹਾਂ, ਉਹ ਵੀ ਇੱਕ ਬਾਬੇ ਦੀ ਕੁੱਲੀ ਹੈ। ਤੇ ਮਹਾਰਾਜ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਬਚਨ ਕਰਦੇ ਆ, "ਜਨਨੀ ਔਰ ਜਨਮ ਭੂਮੀ ਸਰਗ ਸੇ ਬੜ੍ਹਕਰ।" ਜਿਹੜੀ ਸਾਡੀ ਮਾਂ ਆ, ਉਹ ਕਹਿੰਦੇ ਬਹਿਸ਼ਤਾਂ ਤੋਂ ਸੋਹਣੀ ਹੈ। ਔਰ ਜਿਹੜੀ ਜਗ੍ਹਾ ਹੈਗੀ ਹੈ ਜਿੱਥੇ ਸਾਡਾ ਜਨਮ ਹੋਇਆ ਹੈ, ਤੇ ਉਹ ਮਹਾਰਾਜ ਕਹਿੰਦੇ ਅਤੀ ਸੋਹਣੀ ਹੈ, ਉਹਦੀ ਸਿਫਤ ਹੀ ਨਹੀਂ ਕੀਤੀ ਜਾ ਸਕਦੀ। ਇਹ ਸਤਿਗੁਰੂ ਭਗਵਾਨ ਵਾਲਮੀਕ ਮਹਾਰਾਜ ਬਚਨ ਕਰਦੇ ਆ, ਸੀਤਾ ਨੂੰ ਸਮਝਾਉਂਦੇ ਆ ਕਿ ਏਦਾਂ ਦੀ ਮਨ 'ਚ ਗੱਲ ਨਹੀਂ ਕਰਨੀ ਚਾਹੀਦੀ। ਇਨਸਾਨ ਦੀ ਸਿੱਖਿਆ, ਇਨਸਾਨ ਦੇ ਸਦ ਵਿਚਾਰ ਜੀਵਨ ਨੂੰ ਸਵਾਰ ਦਿੰਦੇ ਹੈ, ਜੀਵਨ ਨੂੰ ਬਦਲ ਦਿੰਦੇ ਹੈ। ਸਾਧ ਸੰਗਤ ਜੀ, ਸਦ ਵਿਚਾਰਾਂ ਨਾਲ ਹੀ ਤੇ ਸਾਧ ਸੰਗਤ ਜੀ, ਸੀਤਾ ਮਾਤਾ ਨੂੰ ਮਹਾਰਾਜ ਦੀ ਪ੍ਰੇਰਣਾ ਦੇ ਨਾਲ ਮਹਾਰਾਜ ਦੇ ਸ਼ਬਦਾਂ ਨੇ ਘਰ ਕੀਤਾ। ਕਿੱਥੇ ਸਾਧ ਸੰਗਤ ਜੀ ਉਹ ਸੀਤਾ ਤਰਸਦੀ ਸੀਗੀ। ਤੇ ਜਦੋਂ ਸਾਧ ਸੰਗਤ ਜੀ ਸੀਤਾ ਨੂੰ ਪਤਾ ਲੱਗਿਆ ਕਿ ਸੱਚੀ ਮੁੱਚੀ ਵਾਲਮੀਕ ਮਹਾਰਾਜ ਤਕਦੀਰਾਂ ਬਦਲਣ ਵਾਲੇ, ਇਹ ਜੁੱਗਾਂ ਨੂੰ ਪਲਟਣ ਵਾਲੇ ਹੈ। ਬੇਸ਼ੱਕ ਇਹ ਰਹਿੰਦੇ ਕੁੱਲੀ ਦੇ ਵਿੱਚ ਹੈ, ਪਰ ਇਹਨਾਂ ਦੇ ਆਸ-ਪਾਸ ਤਕਦੀਰਾਂ ਘੁੰਮਦੀਆਂ ਹੈਗੀਆਂ। ਸਾਧ ਸੰਗਤ ਜੀ, ਸੀਤਾ ਨੇ ਉਹ ਗੱਲ ਪੱਲੇ ਬੰਨ੍ਹੀ, ਲਵ ਕੁਸ਼ ਨੂੰ ਕਿਹਾ ਕਿ ਇਹਨਾਂ ਤੋਂ ਕੁਛ ਹਾਸਲ ਕਰਨਾ ਹੈ। ਸਾਧ ਸੰਗਤ ਜੀ, ਮਹਾਰਾਜ ਜੀ ਨੇ ਉਹਨਾਂ ਨੂੰ ਵਿੱਦਿਆ ਸਿਖਾਈ, ਸੰਗੀਤ ਵਿੱਦਿਆ ਦਿੱਤੀ। ਜਿਨ੍ਹਾਂ ਸਾਧ ਸੰਗਤ ਜੀ ਗਲੀਆਂ ਦੇ ਵਿੱਚ ਸੀਤਾ ਦੇ ਖਿਲਾਫ ਅਪਸ਼ਬਦ ਬੋਲੇ ਜਾਂਦੇ ਸਨ, ਵੱਧ ਘੱਟ ਬੋਲਿਆ ਜਾਂਦਾ ਸੀਗਾ, ਉਹਨਾਂ ਗਲੀਆਂ ਦੇ ਵਿੱਚ ਲਵ ਕੁਸ਼ ਨੇ ਵੀਣਾ ਲੈ ਕੇ, ਵਾਲਮੀਕ ਮਹਾਰਾਜ ਜੀ ਦਾ ਨਾਂ ਲੈ ਕੇ ਸਾਧ ਸੰਗਤ ਜੀ ਗਾਉਣਾ ਸ਼ੁਰੂ ਕੀਤਾ।
ਉਹਨਾਂ ਗਲੀਆਂ ਜਿੱਥੇ ਸੀਤਾ ਮਾਤਾ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਸੀ, ਤੇ ਡਾਰਾਂ ਦੀਆਂ ਡਾਰਾਂ ਬੰਨ੍ਹ ਕੇ ਲਵ ਕੁਸ਼ ਦੀ ਗੱਲ ਸੁਣ ਰਹੇ ਸਨ। ਲਵ ਕੁਸ਼ ਦੇ ਮਗਰ ਘੁੰਮ ਰਹੇ ਸਨ ਕਿ ਕੋਈ ਛੋਟੇ ਛੋਟੇ ਬੱਚੇ ਲੋਕ ਕੀ ਆਏ ਐ, ਗੱਲਾਂ ਕਿੱਦਾਂ ਦੀਆਂ ਕਰਦੇ ਐ, ਛੋਟੇ ਛੋਟੇ ਬੱਚੇ ਹੈਗੇ ਐ, ਗੱਲਾਂ ਅਨਭਾਵੀ ਕਰਦੇ ਐ। ਤੇ ਸਾਧ ਸੰਗਤ ਜੀ, ਰਾਮ ਇੱਕ ਆਪਣੇ ਗੁਰੂ ਦੇ ਨਾਲ ਜੱਗ ਕਰ ਰਿਹਾ ਹੁੰਦਾ ਹੈ ਸਰਜੂ ਨਦੀ ਦੇ ਕੰਢੇ ਤੇ। ਲਵ ਕੁਸ਼ ਗਲੀਆਂ 'ਚ ਗਾਉਂਦੇ ਫਿਰਦੇ ਐ। ਤੇ ਕੋਈ ਆ ਕੇ ਕਹਿੰਦੇ ਆ, ਮਹਾਰਾਜ, ਆਪਣੇ ਨਗਰ ਦੇ ਵਿੱਚ, ਆਪਣੀ ਅਯੁੱਧਿਆ ਨਗਰੀ 'ਚ ਛੋਟੇ ਛੋਟੇ ਬੱਚੇ ਆਏ ਐ, ਗੱਲਾਂ ਬੜੀਆਂ ਅਨਭਾਵੀ ਕਰਦੇ ਐ, ਸੀਤਾ ਬਾਰੇ ਕਰਦਾ ਹੈ, ਰਾਮ ਬਾਰੇ ਕਰਦੇ ਐ, ਆਪਣੇ ਪਰਿਵਾਰਾਂ ਬਾਰੇ ਗੱਲਾਂ ਕਰਦੇ ਐ, ਸਾਨੂੰ ਪਤਾ ਨਹੀਂ ਕੌਣ ਹੈਗੇ ਉਹ, ਕੋਈ ਦੇਵਤੇ ਹੀ ਹੈ ਇਸ ਧਰਤੀ ਤੇ ਆਏ ਹੋਏ। ਜੀ ਕਰਦਾ ਦੇਖੀ ਜਾਈਏ, ਦਿਲ ਕਰਦਾ ਹੈ ਕਿ ਇਹਨਾਂ ਦੀ ਗੱਲ ਸੁਣੀਏ, ਕੀ ਕਹਿ ਰਹੇ। ਤੇ ਸਾਧ ਸੰਗਤ ਜੀ, ਵਾਲਮੀਕ ਜੀ ਮਹਾਰਾਜ ਦੇ ਬਚਨ ਦੇ ਮੁਤਾਬਕ ਰਾਮ ਆਪਣੇ ਗੁਰੂ ਨੂੰ ਕਹਿੰਦਾ, ਮਹਾਰਾਜ, ਮੈਂ ਉਹਨਾਂ ਦਾ ਬਚਨ ਸੁਣਨਾ ਹੈ, ਉਹਨਾਂ ਦੀ ਬਾਣੀ ਸੁਣਨੀ ਹੈ। ਗੁਰੂ ਕਹਿੰਦਾ, ਨਹੀਂ ਨਹੀਂ, ਆਪਾਂ ਜੱਗ ਕਰਨਾ ਹੈਗਾ, ਇੱਥੇ ਆਪਣਾ ਜੱਗ ਸੰਪੂਰਨ ਨਹੀਂ ਹੋਣਾ। ਕਹਿੰਦਾ, ਜੱਗ ਸੰਪੂਰਨ ਹੋਵੇ ਚਾਹੇ ਨਾ ਹੋਵੇ, ਮੈਂ ਉਹਨਾਂ ਦਾ ਬਚਨ ਸੁਣਨਾ ਹੈ। ਉਹਨਾਂ ਨੇ ਦਰਬਾਰ 'ਚ ਸੱਦਿਆ, ਦਰਬਾਰ ਲਾਇਆ, ਸਾਰਿਆਂ ਨੂੰ ਬੁਲਾਇਆ, ਲਵ ਕੁਸ਼ ਨੂੰ ਗਾਉਣ ਵਾਸਤੇ ਲਾਤਾ। ਲਵ ਕੁਸ਼ ਨੇ ਸਾਰੀ ਬਾਣੀ ਸੁਣਾਈ, ਸਾਰੀ ਹਕੀਕਤ ਸੁਣਾਈ। ਤੇ ਸ੍ਰੀ ਰਾਮ ਜੀ ਸੁਣ ਕੇ ਕਹਿੰਦੇ ਐ ਕਿ ਤੁਸੀਂ ਰੋਜ਼ ਗਾਇਆ ਕਰੋ, ਰੋਜ਼ ਇੱਥੇ ਰਹੋ ਸਾਡੇ ਕੋਲੇ, ਤੇ ਤੁਸੀਂ ਜਿੰਨੇ ਪੈਸੇ ਚਾਹੀਦੇ, ਜੋ ਮੋਹਰਾਂ ਚਾਹੀਦੀਆਂ, ਜੋ ਕੁਝ ਚਾਹੀਦਾ, ਇੱਥੇ ਲਵੋ, ਇੱਥੇ ਰਹੋ, ਤੁਸੀਂ ਇਹ ਪਾਠ ਰੋਜ਼ ਸੁਣਾਇਆ ਕਰੋ ਮੈਨੂੰ। ਲਵ ਕੁਸ਼ ਕਹਿੰਦੇ, ਨਹੀਂ ਨਹੀਂ, ਅਸੀਂ ਵਾਲਮੀਕ ਮਹਾਰਾਜ ਦੇ ਸੇਵਕ ਹਾਂ, ਅਸੀਂ ਇੰਨਾ ਚਿਰ ਹੀ ਗਾਉਣਾ ਜਿੰਨਾ ਚਿਰ ਸਾਨੂੰ ਗੁਰੂ ਨੇ ਕਿਹਾ, ਇੰਨਾ ਸਾਡਾ ਸਮਾਂ ਹੈ, ਇੰਨੇ ਨਾਲ ਇੰਨਾ ਚਿਰ ਹੀ ਗਾਉਣਾ। ਵਿਚਾਰ ਹੈ ਸਾਧ ਸੰਗਤ ਜੀ, ਵਿਚਾਰ ਹੈ ਕਿ ਅਸੀਂ ਸਦ ਵਿਚਾਰਾਂ ਨਾਲ ਭਗਵਾਨ ਵਾਲਮੀਕ ਦੀ ਸੇਵਾ ਕਰੀਏ, ਬੇਸ਼ੱਕ ਮੰਦਰ ਹੋਣ ਚਾਹੇ ਨਾ ਹੋਣ, ਤੇ ਮਨ ਵਿੱਚ ਧੀਰਜ ਹੋਣੀ ਚਾਹੀਦੀ। ਘਰ ਵੀ ਮੰਦਰ ਹੈ। ਵਾਲਮੀਕ ਜੀ ਮਹਾਰਾਜ ਕਹਿੰਦੇ, ਮਾਂ ਵੀ ਮੰਦਰ ਹੈ, ਪੇ ਵੀ ਮੰਦਰ ਹੈ, ਗੁਰੂ ਵੀ ਮੰਦਰ ਹੈ। ਵਿਚਾਰ ਹੈ ਕਿ ਸਾਡੇ ਸਦ ਵਿਚਾਰ ਹੋਣੇ ਚਾਹੀਦੇ, ਆਪਸ ਵਿੱਚ ਪਿਆਰ ਹੋਣਾ ਚਾਹੀਦਾ ਹੈ। ਇਹ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਕਹਿੰਦੇ ਆ। ਜਦੋਂ ਪਾਰਵਤੀ ਨੇ ਸ਼ਿਵ ਨੂੰ ਕਿਹਾ, ਮੈਨੂੰ ਰਹਿਣ ਲਈ ਘਰ ਚਾਹੀਦਾ ਹੈ, ਸਾਰੇ ਲੋਕ, ਵਿਸ਼ਨੂੰ ਵੀ ਘਰ 'ਚ ਰਹਿੰਦਾ ਹੈ, ਬ੍ਰਹਮਾ ਵੀ ਆਪਣੇ ਵੱਡੇ ਸਾਰੇ ਘਰ 'ਚ ਰਹਿੰਦਾ, ਮੈਨੂੰ ਵੀ ਘਰ ਚਾਹੀਦਾ। ਉਹ ਕਹਿੰਦੇ, ਕੀ ਕਰਨਾ ਘਰ, ਮਰ ਤਾਂ ਜਾਣਾ ਹੀ ਆ ਸਾਰਿਆਂ ਨੇ। ਕਹਿੰਦੇ, ਨਹੀਂ ਨਹੀਂ, ਮੈਨੂੰ ਘਰ ਚਾਹੀਦਾ, ਮੈਨੂੰ ਸਾਰੇ ਕਹਿੰਦੇ ਇਹਦਾ ਘਰ ਨਹੀਂ ਹੈਗਾ। ਬਹੁਤ ਚਿਰ ਏਦਾਂ ਕਹਿੰਦੀ ਰਹੀ ਤੇ ਮਹਾਰਾਜ ਜੀ ਨੇ ਕਹਿੰਦੇ, ਤਾਂ ਠੀਕ, ਘਰ ਬਣਾਉਣੇ ਆ। ਉਹਨਾਂ ਨੇ ਲੰਕਾ ਬਣਾਈ ਸਾਧ ਸੰਗਤ ਜੀ। ਲੰਕਾ ਵਾਸਤੇ ਬੜੇ ਕਾਰੀਗਰ ਸੱਦੇ, ਵਿਸ਼ਵਕਰਮਾ ਨੂੰ ਬੁਲਾਇਆ, ਲੰਕਾ ਬੁਲਾਈ ਤੇ ਬਹੁਤ ਵੱਡਾ ਉੱਥੇ ਬਣਾਉਣ ਤੋਂ ਬਾਅਦ ਸਮਾਗਮ ਰੱਖਿਆ ਤੇ ਕਹਿੰਦੇ, ਹੁਣ ਆਪਾਂ ਹਵਨ ਕਰਾਈਏ ਤੇ ਉਦਘਾਟਨ ਕਿਸੇ ਵੱਡੇ ਬ੍ਰਾਹਮਣ ਕੋਲੋਂ ਕਰਾਈਏ, ਕੋਈ ਵੱਡਾ ਆਚਾਰੀਆ ਹੋਵੇ, ਕੋਈ ਵੱਡਾ ਗੁਣਵਾਨ ਬੰਦਾ ਹੋਵੇ, ਉਹਦੇ ਕੋਲ ਕਰਾਈਏ। ਪਾਰਵਤੀ ਕਹਿੰਦੀ, ਮੈਂ ਤਾਂ ਉਹਦੇ ਕੋਲ ਕਰਾਉਣਾ ਜਿਹੜਾ ਉਹ ਰਾਵਣ ਦਾ ਦਾਦਾ ਹੈਗਾ, ਉਹਦੇ ਕੋਲ ਕਰਾਉਣਾ, ਉਹ ਬਹੁਤ ਵੱਡਾ ਪੰਡਤ ਹੈਗਾ। ਕਹਿੰਦੇ ਚਲ ਠੀਕ ਹੈ। ਕਹਿੰਦੇ ਉਹਦੇ ਕੋਲ ਬੁਲਾਇਆ, ਉਹਨੂੰ ਹਵਨ ਕਰਾਇਆ, ਜਗ ਕਰਾਇਆ, ਤੇ ਬਾਅਦ ਚ ਕਹਿੰਦੀ, ਮੰਗ ਪੰਡਤਾ, ਤੈਨੂੰ ਕੀ ਚਾਹੀਦਾ ਹੈ? ਸਾਡੇ ਵੱਲੋਂ ਜੋ ਵੀ ਤੈਨੂੰ ਗਿਫਟ ਚਾਹੀਦਾ ਦੇਵਾਂਗੇ, ਮੰਗ ਸਹੀ ਤੂੰ। ਤੇ ਕਹਿੰਦੇ ਬੜਾ ਅਦਬ ਨਾਲ ਉਹ ਕਹਿੰਦੀ ਹੈ। ਉਹ ਕਹਿੰਦਾ, ਯਾਰ ਤੁਸੀਂ ਜ਼ਿਆਦਾ ਹੀ ਦਿਆਲੂ ਹੋਏ ਹੋ, ਤਾਂ ਤੁਸੀਂ ਇਹ ਘਰ ਹੀ ਦੇ ਦਿਓ ਜੋ ਤੁਸੀਂ ਬਣਾਇਆ। ਉਹ ਤਾਂ ਕਹਿੰਦੀ, ਮੈਂ ਆਪਣੇ ਰਹਿਣ ਲਈ ਬਣਾਇਆ ਸੀਗਾ। ਕਹਿੰਦੇ, ਤੁਸੀਂ ਆਪ ਹੀ ਤਾਂ ਮੈਨੂੰ ਕਿਹਾ ਹੈਗਾ ਵੀ ਮੰਗ ਕੀ ਚਾਹੀਦਾ ਤੈਨੂੰ, ਉਹੀ ਦੇ ਦਾਂਗੇ ਜੋ ਤੂੰ ਕਹਿਣਾ। ਕਹਿੰਦੇ ਲੰਕਾ ਦੇ ਦਿੱਤੀ ਉਹਨੂੰ ਹੈਗਾ। ਸੰਗਤ ਜੀ ਕਹਿੰਦੇ, ਦੇ ਦੇ ਇਹਨੂੰ ਹੁਣ ਫਿਰ, ਜੇ ਮੰਗ ਲਈ ਉਹਨੇ ਤਾਂ ਦੇ ਇਹਨੂੰ, ਆਪਾਂ ਹੋਰ ਕੋਈ ਤੇ ਬਣਾ ਲਾਂਗੇ। ਵਿਚਾਰ ਹੈ ਕਿ ਸਾਧ ਸੰਗਤ ਜੀ, ਇਨਸਾਨ ਕੋਈ ਵੀ ਘਰ ਬਣਾਉਂਦਾ ਹੈ, ਚਾਹੇ ਉਹ ਭਗਵਾਨ ਦਾ ਘਰ ਹੋਵੇ, ਚਾਹੇ ਆਪਣਾ ਘਰ ਹੋਵੇ, ਜਿੱਥੇ ਆਪਾਂ ਨੂੰ ਸ਼ਾਂਤੀ ਆਉਂਦੀ ਹੈ। ਤੇ ਅੱਜ ਆਪਾਂ, ਮੈਨੂੰ ਯਾਦ ਆਉਂਦੀ ਹੈ ਸਾਡੇ ਪਾਲੀ, ਪਿਛਲੇ ਵਾਰੀ ਮੈਂ ਜਦੋਂ ਆਇਆ ਸੀਗਾ, ਉਦੋਂ ਉਹਨਾਂ ਨੇ ਇੱਥੇ ਲੰਗਰ ਦੀ ਸੇਵਾ ਕੀਤੀ ਹੈਗਾ, ਬਹੁਤ ਵਧੀਆ ਉਹ ਸੇਵਾ ਕਰਦੇ ਸੀਗੇ ਹੈਗਾ। ਤੇ ਉਹਨਾਂ ਦੇ ਘਰ ਵੀ ਜਿੱਥੇ ਸੀਤ ਰਹਿੰਦਾ ਉੱਥੇ ਬਣਾ ਰਹੇ ਸੀਗੇ। ਬੜਾ ਚੰਗੇ ਸੀ ਲੱਗਾ ਮੈਨੂੰ ਉਹਨਾਂ ਦੇ ਉੱਥੇ ਲੰਗਰ ਬਣਾਉਣਾ, ਸੇਵਾ ਕਰਨੀ। ਅੱਜ ਨਹੀਂ ਹੈਗੇ, ਉਹਨਾਂ ਦੀ ਮੈਨੂੰ ਘਾਟ ਮਹਿਸੂਸ ਹੋ ਰਹੀ ਹੈ ਕਿ ਸਾਡੇ ਵਿੱਚ ਨਹੀਂ ਹੈਗੇ, ਪਰ ਉਹਨਾਂ ਦੇ ਪਰਿਵਾਰ, ਰਾਣੀ ਭੈਣ ਜੀ, ਸਾਰੇ ਉਹਨਾਂ ਦੇ ਪਰਿਵਾਰ ਦੇ ਸਾਡੇ ਵਿੱਚ ਬੈਠੇ ਹੈਗੇ ਆ। ਪਰ ਅਸੀਂ ਭਗਵਾਨ ਵਾਲਮੀਕ ਜੀ ਮਹਾਰਾਜ ਤੋਂ ਉਹਨਾਂ ਲਈ ਵੀ ਅਰਦਾਸ ਕਰਦੇ ਹਾਂ। ਗੁਰਮੇਲ ਸਾਡੇ ਪਿਛਲੇ ਦਿਨੀਂ ਦਰਸ਼ਨ ਭੈਣ ਜੀ ਦੇ ਭਾਜੀ, ਉਹ ਵੀ ਪਿਛਲੇ ਦਿਨ ਐਕਸਪਾਇਰ ਹੋ ਗਏ ਆ। ਉਹਨਾਂ ਲਈ ਵੀ ਅਸੀਂ ਅਰਦਾਸ ਕਰਦੇ ਹਾਂ, ਸੱਚੇ ਪਾਤਸ਼ਾਹ ਉਹਨਾਂ ਤੇ ਵੀ ਮਿਹਰ ਕਰੇ, ਉਹਨਾਂ ਦੇ ਪਰਿਵਾਰ ਤੇ, ਸਾਰਿਆਂ ਤੇ ਭਾਣਾ ਮੰਨਣ ਦਾ ਬਲ ਬਖਸ਼ੇ, ਕਿਉਂਕਿ ਕਰ ਕੁਛ ਨਹੀਂ ਸਕਦੇ, ਕਿਉਂਕਿ ਇਹ ਸਾਰੇ ਰੱਬ ਦੇ ਬੰਦੇ ਆ, ਉਹਦੇ ਹੀ ਪਰਿਵਾਰ ਹੈਗੇ ਆ। ਜਿਹਨੂੰ ਮਰਜ਼ੀ ਲਿਜਾਵੇ, ਜਿਹਨੂੰ ਮਰਜ਼ੀ ਇੱਥੇ ਖੁਸ਼ੀਆਂ ਦੇਵੇ, ਜਿਹਨੂੰ ਮਰਜ਼ੀ ਉਹ ਗਮੀਆਂ ਦੇਵੇ, ਉਹਦੇ ਹੱਥ ਵਿੱਚ ਡੋਰਾਂ ਸਾਰੇ ਦੀਆਂ। ਇਸ ਕਰਕੇ ਅਸੀਂ ਅਰਦਾਸ ਕਰ ਸਕਦੇ ਹਾਂ। ਸਾਧ ਸੰਗਤ ਜੀ, ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਡੇ ਪਰਿਵਾਰ ਸਾਰੇ, ਚਾਹੇ ਇਟਲੀ ਰਹਿੰਦੇ ਆ, ਚਾਹੇ ਉਹ ਇੰਡੀਆ ਰਹਿੰਦੇ ਆ, ਚਾਹੇ ਉਹ ਵਿਆਨਾ ਰਹਿੰਦੇ ਆ, ਚਾਹੇ ਹੋਰ ਕਿਸੇ ਮੁਲਕ 'ਚ ਰਹਿੰਦੇ ਆ, ਸਾਰੇ ਰਾਜੀ ਰਹਿਣ, ਸਾਰਿਆਂ ਤੇ ਸਤਿਗੁਰੂ ਭਗਵਾਨ ਵਾਲਮੀਕ ਜੀ ਮਹਾਰਾਜ ਦੇ ਕਿਰਪਾ ਬਣੀ ਰਵੇ, ਕਿਉਂਕਿ ਸਾਧ ਸੰਗਤ ਜੀ, ਉਹਨਾਂ ਦੀ ਕਿਰਪਾ ਨਾਲ ਹੀ ਸਾਰਾ ਕੁਝ ਹੋਣਾ ਹੈਗਾ। ਖੁਸ਼ੀਆਂ ਗਮੀਆਂ ਸਾਰਾ ਕੁਝ ਉਹਨਾਂ ਦਾ ਹੀ ਹੈ। ਆਪਾਂ ਤਾਂ ਇੱਕ ਪਾਣੀ ਦੇ ਬੁਲਬੁਲੇ ਆ। ਅਜੇ ਵੀਰ ਜੀ ਕਹਿ ਰਹੇ ਸੀਗੇ ਕਿ ਇਹ ਮਨੁੱਖ ਇਹੋ ਜਿਹਾ ਹੈ ਜਿਸ ਤਰ੍ਹਾਂ ਪਾਣੀ ਦੇ ਉੱਤੇ ਇੱਕ ਸਾਧ ਸੰਗਤ ਜੀ ਬੂੰਦ ਪਈ ਹੁੰਦੀ ਹੈ ਪੱਤੇ ਦੇ ਉੱਪਰ ਹੈਗਾ, ਉਹ ਜਦੋਂ ਮਰਜ਼ੀ ਡਿੱਗ ਸਕਦੀ ਹੈ। ਇਹੀ ਹਾਲ ਮਨੁੱਖ ਦਾ ਹੈ, ਇਹੀ ਹਾਲ ਮਨੁੱਖ ਦਾ ਹੈ। ਮਨੁੱਖ ਦਾ ਕੀ ਪਤਾ ਤੁਰਿਆ ਫਿਰਦਾ ਜਾਂਦਾ, ਕਦੋਂ ਕਿਹਨੇ ਅਲਵਿਦਾ ਹੋ ਜਾਣਾ ਹੈ। ਇਸ ਕਰਕੇ ਸਾਧ ਸੰਗਤ ਜੀ, ਸਾਰਿਆਂ ਨੂੰ ਸਹਿਯੋਗ ਕਰਿਆ ਕਰੋ। ਦੇਖੋ, ਜੇ ਭਗਵਾਨ ਵਾਲਮੀਕ ਮਹਾਰਾਜ ਦਾ, ਧੰਨ ਗੁਰੂ ਰਵਿਦਾਸ ਮਹਾਰਾਜ ਜੀ ਦਾ, ਧੰਨ ਗੁਰੂ ਕਬੀਰ ਜੀ ਦਾ, ਔਰ ਜਿੰਨੇ ਵੀ ਸਾਡੇ ਮਹਾਂਪੁਰਖ ਹੈਗੇ ਆ, ਉਹਨਾਂ ਦੇ ਦਿਵਸ ਮਨਾਇਆ ਕਰੋ। ਕਿਉਂਕਿ ਸਾਧ ਸੰਗਤ ਜੀ, ਜਿਨ੍ਹਾਂ ਮਹਾਂਪੁਰਸ਼ਾਂ ਨੇ ਸਾਡੇ ਲਈ ਕਾਰਜ ਕੀਤੇ ਹੈ ਸਾਡੀ ਕੌਮ ਵਾਸਤੇ, ਚਾਹੇ ਡਾਕਟਰ BR Ambedkar, ਸਾਰਾ ਸਾਡੀ ਕੌਮ ਵਾਸਤੇ ਕੁਛ ਨਾ ਕੁਛ ਕਰਕੇ ਗਏ, ਉਹਨਾਂ ਮਹਾਂਪੁਰਸ਼ਾਂ ਨੂੰ ਹਮੇਸ਼ਾ ਵਾਸਤੇ ਸਾਧ ਸੰਗਤ ਜੀ ਯਾਦ ਕਰਨਾ ਕਰਨਾ ਚਾਹੀਦਾ ਹੈ, ਕਰਨਾ ਵੀ ਜ਼ਰੂਰੀ ਹੈ। ਜਿੱਦਾਂ ਆਪਾਂ ਦੇਖਦੇ ਹਾਂ, ਸੰਤ ਰਾਮਾਨੰਦ ਜੀ ਮਹਾਰਾਜ 2009 ਦੇ ਵਿੱਚ ਇੱਥੇ ਗੁਰੂ ਘਰ 'ਚ ਸ਼ਹੀਦ ਹੋਏ। ਉਹਨਾਂ ਮਹਾਂਪੁਰਸ਼ਾਂ ਦੇ ਚਰਨਾਂ 'ਚ ਕੋਟ ਕੋਟ ਵਾਰ ਨਮਸਕਾਰ ਹੈ, ਕੋਟ ਕੋਟ ਵਾਰ ਪ੍ਰਣਾਮ ਹੈ ਕਿ ਉਹ ਮਹਾਂਪੁਰਸ਼ ਸਾਡੇ ਤੇ ਇੱਦਾਂ ਹੀ ਆਪਣੀ ਦਇਆ, ਦ੍ਰਿਸ਼ਟੀ, ਕਿਰਪਾ। ਪਿਛਲੇ ਦਿਨੀਂ ਮੈਂ ਸੱਚਖੰਡ ਬੱਲਾਂ ਵੀ ਗਿਆ ਸੀ, ਉੱਥੇ ਇੱਕ ਮਾਤਾ ਜੀ ਰਹਿੰਦੇ ਸੀਗੇ, ਉਹ ਵੀ ਪਿਛਲੇ ਦਿਨ ਐਕਸਪਾਇਰ ਹੋ ਗਏ। ਉਹਨਾਂ ਦੇ ਵੀ ਮੈਂ ਫਿਊਨਰਲ ਤੇ ਗਿਆ ਹੈਗਾ, ਮਹਾਰਾਜ ਜੀ ਨੂੰ ਮਿਲਿਆ। ਵਿਚਾਰ ਹੈ ਸਾਧ ਸੰਗਤ ਜੀ, ਜਿੰਨੀਆਂ ਵੀ ਰੂਹਾਂ ਸੰਸਾਰ ਤੇ ਆਉਂਦੀਆਂ, ਸਾਨੂੰ ਕੁਝ ਦੇਣ ਲਈ ਆਉਂਦੀਆਂ ਹੈਗੀਆਂ। ਆਪਾਂ ਵੀ ਕੁਝ ਸਮਾਜ 'ਚ ਕੁਝ ਕਰਨ ਵਾਸਤੇ ਆਏ ਹਾਂ। ਇਸ ਕਰਕੇ ਪੈਰਿਸ ਵਾਲੇ ਵੀਰ ਹੈਗੇ ਆ, ਚਾਹੇ ਵਿਆਨਾ ਵਾਲੇ ਆ, ਚਾਹੇ ਇਟਲੀ ਵਾਲੇ ਆ, ਇਹਨਾਂ ਸਾਰਿਆਂ ਨੂੰ ਸਹਿਯੋਗ ਕਰਿਆ ਕਰੋ, ਤਾਂ ਕਿ ਜੋ ਵੀ ਇਹ ਵੱਡਮੁੱਲਾ ਕਾਰਜ ਕਰ ਰਹੇ ਹੈ, ਗੁਰੂ ਘਰ ਦੀ ਸੇਵਾ ਕਰ ਰਹੇ ਹੈ, ਕੁਛ ਨਹੀਂ ਹੁੰਦਾ। ਕਬੀਰ ਸਾਹਿਬ ਕਹਿੰਦੇ ਆ, ਦਾਨ ਦੀਆ ਨਾ ਘਟੇ, ਦਾਨ ਦੇਣ ਨਾਲ ਕੁਛ ਨਹੀਂ ਘਟਦਾ ਹੈਗਾ। ਤੇ ਜੇ ਆਪਾਂ ਦਾਨ ਥੋੜ੍ਹਾ ਬਹੁਤ ਕਰਾਂਗੇ, ਸੱਚੇ ਪਾਤਸ਼ਾਹ ਸ਼ਾਇਦ ਕਿਸੇ ਨਾ ਕਿਸੇ ਤਰੀਕੇ ਦਾ ਦੇ ਜਾਂਦਾ ਹੈ, ਆਪਣੇ ਤੇ ਕਿਰਪਾ ਕਰ ਜਾਂਦਾ ਹੈ। ਤੇ ਉਹੀ ਤੇ ਕਿਰਪਾ ਕਰਨ ਵਾਲੇ, ਆਪਾਂ ਉਹਨਾਂ ਨੂੰ ਕੀ ਦੇਣ ਵਾਲੇ, ਉਹ ਸਾਨੂੰ ਦੇਣ ਵਾਲੇ ਆ, ਸਾਨੂੰ ਚੰਗਾ ਜੀਵਨ ਦੇਣ ਵਾਲੇ ਆ, ਸਾਨੂੰ ਸਵਾਰਨ ਵਾਲੇ। ਸਾਡੇ ਪੱਲੇ ਕੀ ਹੈ? ਕੁਛ ਵੀ ਨਹੀਂ ਹੈ। ਅਸੀਂ ਤਾਂ ਇੱਕ ਪਾਣੀ ਦੇ ਬੁਲਬੁਲੇ ਹਾਂ, ਜੇ ਆ ਗਿਆ ਤਾਂ ਠੀਕ ਹੈ, ਨਾ ਆਇਆ ਤਾਂ ਉਹ ਸਾਧ ਸੰਗਤ ਜੀ ਕੁਛ ਵੀ ਨਹੀਂ ਹੈ। ਇਸ ਕਰਕੇ ਸਾਧ ਸੰਗਤ ਜੀ, ਫਿਰ ਤੋਂ ਅਸੀਂ ਗੁਰੂ ਵਾਲਮੀਕ ਮਹਾਰਾਜ ਦੇ ਚਰਨਾਂ ਦੇ ਵਿੱਚ ਕੋਟ ਕੋਟ ਵਾਰ ਨਮਸਕਾਰ ਕਰਦੇ ਹਾਂ, ਕੋਟ ਕੋਟ ਵਾਰ ਅਰਦਾਸ ਕਰਦੇ ਹਾਂ। ਜਿੰਨੀਆਂ ਵੀ ਸਾਡੀਆਂ ਟੀਮਾਂ ਇੱਥੇ ਭਗਵਾਨ ਵਾਲਮੀਕ ਜੀ ਮਹਾਰਾਜ ਜੀ ਦੇ ਕੀਰਤਨ ਕਰਕੇ ਗਏ ਹੈਗੇ ਆ, ਸੋਨੂ ਵੀਰ ਜੀ ਯੋਗ ਵਸ਼ਿਸ਼ਟ ਮਾਹਰਮੈਨ ਤੇ ਬਹੁਤ ਵਧੀਆ ਬੋਲ ਕੇ ਗਏ। ਮੈਂ ਕਈ ਵਾਰੀ YouTube ਤੇ ਜਾਂ ਹੋਰ ਵੀ ਇਹਨਾਂ ਦੇ ਜਿਹੜੇ ਚੈਨਲ ਹੋ ਗਏ ਆ, WhatsApp ਹੈਗੇ ਆ, ਉਹਨਾਂ ਵਿੱਚ ਇਹਨਾਂ ਦੀਆਂ ਸਪੀਚਾਂ ਸੁਣਦੇ ਰਹਿੰਦੇ ਆ। ਚੰਗਾ ਲੱਗਦਾ ਹੈ ਕਿ ਇਹ ਕੋਈ ਚੰਗੇ ਸ਼ਬਦਾਂ ਦੀ ਆਦਾਨ ਪ੍ਰਦਾਨ ਕਰਦੇ ਆ ਸਾਧ ਸੰਗਤ ਜੀ। ਤੇ ਅਜੇ ਵੀਰ ਜੀ ਦੀ ਵੀ ਪੋਸਟਾਂ ਦੇਖਦੇ ਰਹਿੰਦੇ ਆ। ਵਿਚਾਰ ਹੈਗਾ ਕਿ ਚੰਗਾ ਸਮਾਜ ਨੂੰ ਸਵਾਰਨ ਵਾਸਤੇ, ਚੰਗਾ ਬਣਾਉਣ ਵਾਸਤੇ, ਜਿੱਦਾਂ ਆਪਾਂ ਆਪਣੇ ਘਰ ਨੂੰ, ਕਈ ਵਾਰੀ ਮੈਂ ਦੇਖਦਾ ਹੈਗਾ, ਜਿੱਦਾਂ ਆਪਾਂ ਨਾਈ ਕੋਲ ਜਾਂਦੇ ਹਾਂ, ਆਪਣੇ ਵਾਲ ਸਵਾਰਨ ਲਈ ਜਾਂਦੇ ਹਾਂ, ਸਾਡੀ ਦਾੜ੍ਹੀ ਸਹੀ ਕਰਦੇ, ਸਾਡੇ ਵਾਲ ਸਹੀ ਕਰਦੇ, ਸਭ ਕੁਝ ਸਾਡਾ ਸਹੀ ਕਰਦੇ ਤਾਂ ਚੰਗੇ ਲੱਗੀਏ। ਤੇ ਇਸੇ ਤਰ੍ਹਾਂ ਆਪਾਂ ਵੀ ਹੈਗੇ ਆ, ਆਪਾਂ ਵੀ ਭਗਵਾਨ ਦੇ ਚਰਨਾਂ ਦੇ ਵਿੱਚ ਰਹੀਏ। ਉਹ ਵੀ ਆਪਾਂ ਨੂੰ ਚਾਹੁੰਦੇ ਆ ਕਿ ਚੰਗੇ ਗੁਣ ਸਾਡੇ 'ਚ ਵੀ ਆਉਣ ਹੈਗਾ। ਉਹ ਵੀ ਸਾਨੂੰ ਸਵਾਰਨ ਵਾਲੇ ਆ, ਸਾਨੂੰ ਬਣਾਉਣ ਵਾਲੇ ਆ। ਇੱਕ ਥਾਂ ਤੇ ਕਬੀਰ ਜੀ ਕਹਿੰਦੇ ਆ, ਹਾਂ, ਕਬੀਰ ਜੀ ਕਹਿੰਦੇ ਹੈਗੇ ਆ, ਗੁਰ ਧੋਬੀ ਸਿਸ ਕਪੜੇ, ਗੁਰ ਧੋਬੀ ਸਿਸ ਕਪੜੇ, ਸਾਬਣ ਸਿਰਜਣਹਾਰ, ਸੁਰਤ ਸਿਲਾ ਪੇ ਚਾੜੀਏ, ਰੁਗ ਉਬਰੇ ਰੰਗ ਅਪਾਰ। ਗੁਰੂ ਇੱਕ ਧੋਬੀ ਹੈਗਾ, ਜਿੱਦਾਂ ਉਹ ਸਾਧ ਸੰਗਤ ਜੀ ਧੋਬੀ ਕੱਪੜੇ ਧੋਂਦਾ ਹੈ, ਇਸੇ ਤਰ੍ਹਾਂ ਚਾਹੇ ਧੰਨ ਗੁਰਦਾਸ ਮਹਾਰਾਜ, ਭਗਵਾਨ ਵਾਲਮੀਕ ਜੀ ਮਹਾਰਾਜ ਸਾਡੇ ਵੀ ਸਾਡੇ ਔਗੁਣਾਂ ਨੂੰ ਦੂਰ ਕਰਦੇ, ਇਸ ਔਗੁਣਾਂ ਨਾਲ ਭਰੇ ਹੈਗੇ ਸਾਧ ਸੰਗਤ ਜੀ, ਕੋਈ ਗੁਣ ਨਹੀਂ ਸਾਡੇ ਵਿੱਚ ਹੈਗਾ। ਇਸ ਕਰਕੇ ਜੇ ਕੋਈ ਕਿਰਪਾ ਕਰਦੇ ਨੇ, ਮਿਹਰ ਕਰਦੇ ਨੇ ਹੈਗਾ, ਸਾਡੇ ਤੇ ਛਤਰ ਛਾਇਆ ਕਰਦੇ ਨੇ ਆਪਣੀ ਹੈਗਾ। ਐਸੀ ਲਾਜ ਤੁਝ ਬਿਨ ਕੌਣ ਕਰੇ, ਗਰੀਬ ਨਵਾਜ ਗੁਸਈਆ, ਮੇਰੇ ਮਾਥੇ ਛਤਰ ਧਰੇ, ਇਸ ਨਿਮਾਣਿਆ ਔਰ ਸਾਨੂੰ ਮਾਣ ਦੇਣ ਵਾਲੇ ਵੀ ਸਾਹਿਬ ਹੈਗੇ ਆ, ਆਪ ਹੀ ਆਪਣੇ ਭਗਤਾਂ ਤੇ, ਪਿਆਰਿਆਂ ਤੇ, ਸੇਵਕਾਂ ਤੇ ਕਿਰਪਾ ਕਰਨ ਵਾਲੇ ਹੈਗੇ ਆ। ਇਸ ਕਰਕੇ ਰੋਜ਼ ਅਰਦਾਸ ਕਰੀਏ, ਰੋਜ਼ ਸਿਮਰਨ ਕਰੀਏ, ਰੋਜ਼ ਸੇਵਾ ਕਰੀਏ, ਕੋਈ ਚੰਗਾ ਕਰਕੇ ਜਾਈਏ ਸਮਾਜ ਵਿੱਚ। ਇਹੀ ਅਰਜ਼ ਕਰਦੇ ਹਾਂ ਸਤਿਗੁਰੂ ਦੇ ਚਰਨਾਂ 'ਚ। ਥੋੜ੍ਹਾ ਆਪਾਂ ਅਰਦਾਸ ਕਰੀਏ ਤੇ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ। ਆਪਾਂ ਇੱਦਾਂ ਹੀ ਭਗਵਾਨ ਜੀ ਦੀ ਆਸ਼ੀਰਵਾਦ, ਉਹਨਾਂ ਦੀ ਕਿਰਪਾ ਲੈਂਦੇ ਰਹੀਏ। ਜੈ ਵਾਲਮੀਕੀ, ਹਰ ਹਰ।
ਵੀਰ ਭੈਣਾਂ ਦਾ ਔਰ ਸਾਡੇ ਕੋਲ ਆਏ ਸਾਡੇ ਸਤਿਕਾਰਯੋਗ ਵੀਰਾਂ ਭੈਣਾਂ ਦਾ ਸਤਿਕਾਰ ਕਰ ਸਕੀਏ।